ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਸੀ ਸੁਚੇਤਗੜ੍ਹ, ਜਿਹੜੇ ਫੌਜੀ ਨਾਲ ਵੋਟਾਂ ਵਾਲੇ ਦਿਨ ਅਣਮਨੁੱਖੀ ਵਰਤਾਰਾ ਵਰਤਿਆ, ਜਿਹਦੇ ਕਾਰਨ ਸਾਡੇ ਜਿਹੜੇ ਸਾਬਕਾ ਸੈਨਿਕ ਜਥੇਬੰਦੀਆਂ ਨੇ, ਉਹਨਾਂ ਵਿੱਚ ਕਾਫੀ ਰੋਸ ਹੈ। ਤੇ ਇਹਦੇ ਤਹਿਤ ਹੀ ਅੱਜ ਐਸਐਸਪੀ ਮਹਿਤਾਬ ਸਿੰਘ ਨੂੰ ਮਿਲਣ ਆਏ ਸੀ, ਲੇਕਿਨ ਉਹ ਸਾਡੇ ਆਉਣ ਤੋਂ ਪਹਿਲਾਂ ਆਪਣਾ ਦਫ਼ਤਰ ਛੱਡ ਚੁੱਕੇ ਸੀ ਤੇ ਉਹਨਾਂ ਦੇ ਆਫਿਸ ਦੇ ਵਿੱਚ ਉਹ ਦਰਖਾਸਤਾਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਤੇ ਉਹਨਾਂ ਤੇ ਹੁਣ ਉਹਨਾਂ ਟਾਈਮ ਪੀਰੀਅਡ ਮੰਗਿਆ ਕਿ ਸਾਨੂੰ ਟਾਈਮ ਦਿਓ, ਅਸੀਂ ਉਹਤੇ ਇਨਕੁਆਇਰੀ ਕਰਾਂਗੇ ਤੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਕਰਨਗੇ। ਸੋ ਸਾਨੂੰ ਵੀ ਉਹਨਾਂ ਤੇ ਆਸ ਹੈ ਕਿ ਉਹ ਵਧੀਆ ਕਰਨਗੇ, ਲੇਕਿਨ ਇਹ ਜੋ ਵੀ ਹੋਇਆ ਹੈ ਬਹੁਤ ਮੰਦਭਾਗਾ ਆ ਤੇ ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਕੋਈ ਵੀ ਸਿਆਸੀ ਪਾਰਟੀ ਸਾਡੇ ਸਾਬਕਾ ਸੈਨਿਕ ਤੇ ਜਾਂ ਸੈਨਿਕ ਤੇ ਕੋਈ ਵੀ ਇਹੋ ਜਿਹਾ ਘਟਨਾਕ੍ਰਮ ਨਾ ਵਰਤਾਏ ਕਿ ਸਾਨੂੰ ਸੜਕਾਂ ਤੇ ਆਉਣਾ ਪਵੇ। ਸੋ ਅੱਜ ਸਾਡੇ ਨਾਲ ਪੂਰੀ ਸਮੁੱਚੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਸੂਬਾ ਪ੍ਰਧਾਨ ਸੂਬੇਦਾਰ ਮੇਜਰ ਦਿਲਬਾਗ ਸਿੰਘ ਜੀ ਪਹੁੰਚੇ ਨੇ, ਉਹਨਾਂ ਦੀ ਟੀਮ ਪਹੁੰਚੀ ਹੈ ਤੇ ਹੋਰ ਵੀ ਜਥੇਬੰਦੀਆਂ ਆਈਆਂ ਸੀ ਤੇ ਇਸ ਕਰਕੇ ਸਾਰਿਆਂ ਦਾ ਧੰਨਵਾਦੀ ਹਾਂ। ਤੇ ਸਾਡੀ ਬੇਨਤੀ ਹੈ, ਰਿਕੁਐਸਟ ਹੈ ਕਿ ਜੋ ਵੀ ਸਾਨੂੰ ਮਾਣ ਸਤਿਕਾਰ ਸੈਂਟਰ ਗਵਰਨਮੈਂਟ ਚਾਹੇ ਸਾਨੂੰ ਨੌਕਰੀ ਤੇ ਹੁੰਦਿਆਂ ਮਿਲਦਾ ਹੈ, ਉਹ ਇੱਥੇ ਆਣ ਕੇ ਵੀ ਸਾਨੂੰ ਦਿਆ ਕਰਨ, ਦੇਣ, ਨਹੀਂ ਤੇ ਉਹ ਦਿਨ ਦੂਰ ਨਹੀਂ ਜਦੋਂ ਸਾਬਕਾ ਸੈਨਿਕ ਔਰ ਸੈਨਿਕ ਵੀ ਸੜਕਾਂ ਤੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਸ ਚੀਜ਼ ਦਾ ਲੈਟਰ ਜਦੋਂ ਰਾਜਪਾਲ ਸਾਹਿਬ ਗੁਰਦਾਸਪੁਰ ਚ ਆਏ ਸੀ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਇਸ ਸੰਸਥਾਵਾਂ ਵੱਲੋਂ ਕਿ ਜਦੋਂ ਸੈਨਿਕਾਂ ਤੇ ਬਹੁਤ ਜ਼ਿਆਦੀਆਂ ਤਸ਼ੱਦਦਾਂ ਹੁੰਦੀਆਂ ਤੇ ਜਿਹੜੇ ਆਲਾ ਅਧਿਕਾਰੀ ਆ ਸਾਡੇ ਸੈਨਿਕਾਂ ਦੀ ਬਾਤ ਨਹੀਂ ਪੁੱਛਦੇ, ਚਾਹੇ ਔਨ ਡਿਊਟੀ ਚਾਹੇ ਸਾਬਕਾ ਸੈਨਿਕ। ਤੇ ਇਸ ਕਰਕੇ ਅੱਜ ਆਏ ਆ, ਰੀਡਰ ਓਂਕਾਰ ਸਿੰਘ ਨੇ ਭਰੋਸਾ ਦਵਾਇਆ ਕਿ ਅਸੀਂ ਨਾ ਤੇ ਕੋਈ ਝੂਠਾ ਕਿਸੇ ਬੰਦੇ ਦੀ ਕੱਟ ਵੱਢ ਕਰਕੇ ਵਿਰੋਧੀ ਪਾਰਟੀ ਵੱਲੋਂ ਪਰਚਾ ਦਰਜ ਕਰਾਂਗੇ ਤੇ ਜਿਹੜੇ ਪਰਿਵਾਰ ਦੇ ਬੱਚੇ ਨੂੰ ਚੁੱਕਿਆ, ਉਹ ਵੀ ਪਰਿਵਾਰ ਇੱਥੇ ਆ, ਮਸੀਹ ਪਰਿਵਾਰ ਆ ਵੀ ਜਿਨ੍ਹਾਂ ਦੇ ਬੱਚੇ ਨੂੰ ਚੁੱਕ ਕੇ ਸਰਪੰਚ ਵੱਲੋਂ ਝੂਠਾ ਪਰਚਾ ਤਿਆਰ ਕਰਕੇ ਸਾਡੇ ਫੌਜੀ ਦੇ ਨਾਲ ਕ੍ਰਾਸ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹ ਬੇਟੇ ਦੀ ਮਾਂ ਵਾ, ਇਹਨਾਂ ਵੱਲੋਂ ਵੀ ਦਰਖਾਸਤ ਦਿੱਤੀ ਆ। ਮੈਂ ਪੂਰੀ ਪੰਜਾਬ ਸਰਕਾਰ ਤੇ ਸਿਆਸੀ ਪਾਰਟੀਆਂ ਨੂੰ ਤੇ ਪੰਜਾਬ ਸਰਕਾਰ ਦੀ ਜੋ ਨੁਮਾਇੰਦੇ ਆ, ਚਾਹੇ ਇੱਥੇ ਕਲਸੀ ਸੈਰੀ ਜੀ ਹੋਣ ਇਸ ਹਲਕੇ ਦੇ, ਚਾਹੇ ਕੋਈ ਕੌਂਸਲਰ ਹੋਵੇ, ਉਹਨਾਂ ਨੂੰ ਅਪੀਲ ਕਰਦੇ ਆ ਵੀ ਇਹੋ ਜਿਹੀਆਂ ਕਾਰਵਾਈਆਂ ਕਰਨੀਆਂ ਛੱਡ ਦਿਓ। ਕਿ ਤੁਹਾਡੇ ਜੱਤ ਦੇ ਵਿੱਚ ਜਾਂ ਤੁਹਾਡੇ ਲੈਟਰ ਹੈਡ ਤੇ ਲਿਖਿਆ ਗਿਆ ਵੀ ਝੂਠਾ ਪਰਚਾ ਕਰਾਉਣਾ ਜ਼ਿਆਦਾ ਵਧੀਆ ਵਾ ਤੇ ਅਸੀਂ ਇਨਸਾਫ ਨਹੀਂ ਦੇਣਾ। ਇਸ ਕਰਕੇ ਸੈਨਿਕ ਜਿਹੜਾ ਦੇਸ਼ ਦੇ ਸਰਹੱਦ ਤੇ ਡਿਊਟੀ ਕਰਦਾ ਆਪਣੇ ਪਰਿਵਾਰ ਨੂੰ ਸੁਰੱਖਿਅਤ ਸਮਝ ਕੇ, ਤੇ ਜੇ ਉਹ ਖੁਦ ਸੁਰੱਖਿਅਤ ਨਹੀਂ ਆ ਫਿਰ ਉਹ ਡਿਊਟੀ ਕੀ ਕਰੇਗਾ? ਤੇ ਜਿਹੜੇ ਕਮਜ਼ੋਰ ਗਰੀਬ ਪਰਿਵਾਰ ਆ, ਇਹਨਾਂ ਨਾਲ ਵੀ ਜੋ ਧੱਕਾਸ਼ਾਹੀ ਹੋ ਰਹੀ ਆ, ਇਹ ਬਹੁਤ ਨਿੰਦਣਯੋਗ ਘਟਨਾ ਹੈ। ਅਸੀਂ ਪਿੰਡ ਸੁਚੇਤਗੜ੍ਹ ਦੀ ਇਹ ਘਟਨਾ ਦੀ ਵਿਰੋਧ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹੀਆਂ ਘਟਨਾ ਅਗਾਂਹ ਤੋਂ ਨਾ ਹੋਣ ਤੇ ਜਿਨ੍ਹਾਂ ਵੱਲੋਂ ਕੀਤੀਆਂ ਗਈਆਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।